ਉਦਿਆੜਾ ਦੁਖਰੀ ਦਾ ਸਾਹਮਣੇ ਆਇਆ ਜਿੱਥੇ ਕਿ ਉਸ ਸਮੇਂ ਮਾਹੌਲ ਤਣਾਅਪੂਰਨ ਹੋ ਗਿਆ ਚੋਤ ਇੱਕ ਮਹਿਲਾ ਨਹਿਰ ਦੇ ਵਿੱਚ ਛਾਲ ਮਾਰਨ ਲੱਗੀ ਸੀ ਉੱਥੇ ਖੜੇ ਲੋਕਾਂ ਨੇ ਭੱਜ ਕੇ ਮਹਿਲਾ ਨੂੰ ਨਹਿਰ ਚ ਛਲਾਂਗ ਲਗਾਣ ਤੋਂ ਰੋਕਿਆ ਜਦੋਂ ਪੁੱਛਿਆ ਗਿਆ ਤਾਂ ਉਸਨੇ ਮਹਿਲਾ ਨੇ ਦੱਸਿਆ ਕਿ ਉਸਦੇ ਪਤੀ ਨੇ ਨਹਿਰ ਚ ਛਲਾਂਗ ਲਗਾਈ ਹੈ ਘਰੇਲੂ ਕਲੇਸ਼ ਤੇ ਚੱਲਦੇ ਉਸਦੇ ਪਤੀ ਵੱਲੋਂ ਇੱਕ ਕਦਮ ਚੁੱਕਿਆ ਗਿਆ ਤੇ ਵੀ ਦੱਸਿਆ ਜਾ ਰਿਹਾ ਹੈ ਕਿ ਘਰੇਲੂ ਕਲੇਸ਼ ਦੇ ਕਾਰਨ ਇਹ ਛਲਾਂਗ ਲਗਾਈ ਗਈ ਹੈ ਉਦਰੀ ਮੌਕੇ ਤੇ ਪੁਲਿਸ ਪੁੱਜ ਜਾਂਦੀ ਹੈ ਜਿਸ ਤੋਂ ਬਾਅਦ ਕੰਟਰੋਲ ਕਰਨ ਦੀ ਦੇ ਯਤਨ ਕੀਤੇ ਜਾਂਦੇ ਨੇ ਮਹਿਲਾ ਨੂੰ ਇੱਕ ਪਾਸੇ ਕਰ ਦਿੱਤਾ ਜਾਂਦਾ ਹੈ ਸਥਾਨਕ ਲੋਕਾਂ ਨੇ ਇਹ ਵੀ ਦੱਸਿਆ ਕਿ ਇਸ ਮਹਿਲਾ ਨੂੰ ਕੜੀ ਮੁਸ਼ਕਲ ਤੋਂ ਬਾਅਦ ਬਚਾਇਆ ਗਿਆ ਲੋਕਾਂ ਦੇ ਵੱਲੋਂ ਫੜਿਆ ਗਿਆ ਦੇਖੋ ਕਿਸ ਕਦਰ ਲੁਧਿਆਣਾ ਦੁਗਰੀ ਪੁਲ ਤੇ ਹਾਈ ਵੋਲਟੇਜ ਡਰਾਮਾ ਹੁੰਦਾ ਲੁਧਿਆਣਾ ਲਾਈਵ ਦੇ ਲਈ ਸੁਰਿੰਦਰ ਸੋਨੀ ਜੀ ਸਰ ਕਬਲਪ੍ਰੀਤ ਸਿੰਘ ਕਿਹ ਕੀ ਮਾਮਲਾ ਹੈ ਜੀ ਮਹਿਰ ਤੇ ਕੋਈ ਸਾਡੀ ਨਾ ਵੀਰੇ ਸਾਹਮਣੇ ਦੁਕਾਨ ਹੈ ਤੇ ਅਸੀਂ ਬਾਹਰ ਖੜੇ ਸੀ ਚਾਹ ਲੈ ਕੋਲ ਤੇ ਬੜੀ ਇੱਕ ਆਵਾਜ਼ ਜੀ ਆਈ ਸੀ ਆ ਕੇ ਦੇਖਿਆ ਕੋਈ ਪਿੱਛੋਂ ਕਿਸੇ ਨੇ ਛਾਲ ਮਾਰੀ ਸੀ ਪ੍ਰਵਾਸੀ ਮਜ਼ਦੂਰ ਸੀ ਵਿਚਾਰਾ ਕੋਈ ਕੋਈ ਫਰਬ ਜਾਣੇ ਕੀ ਝਗੜਾ ਝਗੜਾ ਹੋਇਆ ਹੋਣਾ ਜਾਂ ਕੀ ਸੀ ਉਹਨੇ ਪਿੱਛੋਂ ਛਾਲ ਮਾਰੀ ਇਤੋਂ ਰੁੜੇ ਜਾ ਰਹੀ ਸੀ ਬੋਡੀ ਅਸੀਂ ਦੇਖੀ ਆ ਤੇ ਉਹਦੇ ਪਰਿਵਾਰ ਵਾਲੇ ਸੀ ਉਹਦੀ ਵਾਈਫ ਸੀ ਤੇ ਉਹਦਾ ਬ੍ਰਦਰ ਸੀਗਾ ਉਹਨਾਂ ਨੂੰ ਅਸੀਂ ਸੰਭਾਲਿਆ ਤੇ ਉਹ ਵੀ ਪਿੱਛੇ ਛਾਲ ਮਾਰਨ ਲੱਗੀ ਸੀ ਜਿਹੜੀ ਲੇਡੀ ਉਹਦੀ ਵਾਈਫ ਬੰਦੇ ਦੀ ਤੇ ਉਹਨੂੰ ਸੰਭਾਲਿਆ ਪਰ ਮੌਕੇ ਤੇ ਪੀਸੀਆਰ ਵਾਲੇ ਖੜੇ ਹੁੰਦੇ ਨਾ ਦੁਗਰੀ ਨਹਿਰ ਤੇ ਉਹਨਾਂ ਨੇ ਪੀਸੀਆਰ ਨੇ ਬੜਾ ਵਧੀਆ ਰੋਲ ਅਦਾ ਕੀਤਾ ਆਪਣਾ ਉਹਨਾਂ ਨੇ ਉਸ ਲੇਡੀ ਨੂੰ ਫੜਿਆ ਤੇ ਉਸ ਬੰਦੇ ਨੂੰ ਫੜਿਆ ਵੀ ਤਾਂ ਕਿ ਉਹ ਛਾਲ ਮਾਰ ਪਹਿਲੋਂ ਉਹਨਾਂ ਨੂੰ ਕੰਟਰੋਲ ਕਰਕੇ ਈ ਰਿਕਸ਼ਾ ਕੀਤਾ ਤੇ ਉਹਨੂੰ ਪੈਸੇ ਦੇ ਕੇ ਉਹਨੂੰ ਘਰੇ ਪਹੁੰਚਾਤਾ ਉਹ ਦਾਣਾ ਮੰਡੀ ਦੇ ਕੋਲ ਰਹਿੰਦੇ ਨੇ ਕਿਤੇ ਪਰਿਵਾਰ ਤੇ ਜਿਹੜੀ ਬੋਡੀ ਹੈ ਉਹ ਰੋੜ ਕੇ ਜਵੱਦੀ ਵਾਲੇ ਪੁਲ ਤੱਕ ਪਹੁੰਚ ਗਈ ਹੈ ਜੀ ਪੁਲਿਸ ਨੇ ਕਹੀ ਹੈ ਪਿੱਛੇ ਕਦਮ ਹਾਂਜੀ ਪੁਲਿਸ ਵਾਲੇ ਵਿਚਾਰੇ ਪਿੱਛੇ ਗਏ ਨੇ ਪੁਲਿਸ ਵਾਲੇ ਨੇ ਵਧੀਆ ਰੋਲ ਪਾਈ ਅਦਾ ਕੀਤਾ ਪਹਿਲੋਂ ਈ ਰਿਕਸ਼ਾ ਤੇ ਵੀ ਤਾਂ ਕਿ ਉਹ ਲੇਡੀ ਨਾਲ ਪਿੱਛੇ ਛਾਲ ਮਾਰ ਦੇ ਉਹਦੇ ਮਗਰ ਕੋਈ ਹੋਰ ਨਾ ਨੁਕਸਾਨ ਜਿਹੜਾ ਨੁਕਸਾਨ ਹੋਣਾ ਉਹ ਤਾਂ ਹੋ ਗਿਆ ਹੋਰ ਨਾ ਨੁਕਸਾਨ ਹੋਵੇ ਇਸ ਕਰਕੇ ਉਹਨਾਂ ਨੇ ਪਹਿਲੋਂ ਜਿਹੜੇ ਲੇਡੀ ਸੀ ਉਹਨੂੰ ਸਿਚੁਏਸ਼ਨ ਨੂੰ ਹੈਂਡਲ ਕੀਤਾ ਉਸ ਤੋਂ ਬਾਅਦ ਹੁਣ ਮੈਨੂੰ ਲੱਗਦਾ ਜਵੱਦੀ ਗਏ ਨੇ ਜੀ ਸਾਹਿਬ ਸਰਵੈਂਟ ਕੀ ਨਾ ਜੀ ਮੇਰਾ ਨਾਮ ਸਾਗਰ ਹੈ ਜੀ ਕੀ ਦੇਖਿਆ ਤੁਸੀਂ ਅਸੀਂ ਕੀ ਅਸੀਂ ਸਾਹਮਣੇ ਹੋਟਲ 'ਚ ਕੰਮ ਕਰ ਰਹੇ ਸੀ ਕਿ ਇੱਕ ਮੁੰਡਾ ਹੱਥੋਂ ਜੀ ਪਿੱਛੋਂ ਆ ਰਿਹਾ ਸੀਗਾ ਉਹਦਾ ਫੇਸ ਨਹੀਂ ਦਿਖ ਰਿਹਾ ਸੀਗਾ ਉੱਪਰ ਉੱਪਰ ਹੀ ਸੀਗਾ ਬੋੜੀ ਹੁੰਦੀ ਤੇ ਉਹ ਹੱਥੋਂ ਜੀ ਨਿਕਲਿਆ ਨੈਰ ਤੋਂ ਕਾਫੀ ਕਾਠੇ ਆ ਹੋਇਆ ਸੀਗਾ ਤੇ ਦੇਖਿਆ ਅਸੀਂ ਉਸ ਤੋਂ ਬਾਅਦ ਘੰਟੇ ਬਾਅਦ ਉਹਦੀ ਵਾਈਫ ਆਏ ਤੇ ਪੁਲਿਸ ਵਾਲੇ ਆ ਗਏ ਉਹਦੀ ਵਾਈ ਵੀ ਦੇਖਦੇ ਵੀ ਸਿਰ ਹੋ ਰਹੇ ਸੀਗੇ ਪਰੋਂਦੇ ਘਰ ਦੇ ਆਏ ਸਾਰੇ ਇਹਨੇ ਇਕੱਠੇ ਹੋ ਗਏ ਫਿਰ ਲੈ ਗਏ ਉਹਨਾਂ ਨੂੰ ਦਾ ਫੈਮਿਲੀ ਨੂੰ ਤੇ ਪੁੱਲ ਸਾਲੇ ਆਏ ਉਹਨਾਂ ਨੂੰ ਖੋੜੋ ਫੋਟੋ ਦਿਖਾਈਏ ਤੇ ਉਹ ਕਹਿੰਦੇ ਦੇਖਾਂਗੇ ਬੁਦੀ ਬਣ ਮਾਮਲੇ ਕੀ ਪਤਾ ਲੱਗੇ ਕੀ ਨਹੀਂ ਮਾਮਲੇ ਦਾ ਨਹੀਂ ਨਹੀਂ ਆ ਨਹੀਂ ਪਤਾ ਲੱਗਿਆ ਪਿੱਛੋਂ ਹੀ ਆ ਰਿਆ ਸੀਗਾ ਸਾਡੇ ਸਾਹਮਣੇ ਛਾਲ ਨਹੀਂ ਮਾਰੀ ਉਹਨੇ ਹਾਂਜੀ ਉਹ ਵੀ ਮਿਸਨ ਵੀ ਛਾਲ ਮਾਰਨ ਦੀ ਕੋਈ ਜੀ ਕੀਤੀ ਉਹ ਹਾਂਜੀ ਉਹ ਰੋ ਰਹੀ ਸੀਗੀ ਮਤਲਬ ਜਿੱਥੇ ਉਹਨਾਂ ਨੂੰ ਲੱਗ ਰਿਹਾ ਸੀਗਾ ਜੀ ਮੈਂ ਇੱਥੇ ਹੀ ਆ ਉਹ ਪਰ ਉਹ ਬੁੜੀ ਬਹੁਤ ਅੱਗੇ ਚੱਲ ਗਈ ਸੀਗੀ ਆ ਬੋਲਦੇ ਸੱਦੀ ਜੱਦੀ ਪਰਿਵਾਰੋਂ ਕੀ ਕਿ ਪਰਵਾਰ ਉੱਥੇ ਗਈ